ਨਾਲ ਹੀ ਮਸਲੇ ਹੱਲ ਹੁੰਦੇ, ਸਮੇਂ ਨਾਲ ਹੀ ਗੱਲ ਮੁਕਾਈ ਜਾਂਦੀ। ਸਮਾਂ ਬੰਨ੍ਹ ਕੇ ਕਿਸੇ ਨੇ ਰੱਖਿਆ ਨਾ, ਸਮਾਂ ਵੱਡੇ ਵੱਡਿਆਂ ਨੂੰ ਢਾਹ ਲੈਂਦਾ। ਮਲਕੀਤ ਔਜਲਿਆ ਸਮੇਂ ਦੇ ਖੁੰਝਿਆਂ ਨੂੰ ਸਮਾਂ ਆਪਣੇ ਵਿੱਚ ਸਮਾ ਲੈਂਦਾ। ਜ਼ਿੰਦਗੀ ਦੇ ਰੁਝੇਵਿਆਂ ਵਿੱਚੋਂ ਸਮਾਂ ਕੱਢ ਕੇ ਅੱਜ ਦੇ ਸਮਾਗਮ ਵਿੱਚ ਸ਼ਾਮਲ ਹੋਣ ਆਏ ਸਾਡੇ ਅੱਜ ਦੇ ਮੁੱਖ ਮਹਿਮਾਨ, ਸ਼੍ਰੋਮਣੀ ਸਾਹਿਤਕਾਰ, ਸਾਡੇ ਪੁਆਧ ਇਲਾਕੇ ਦਾ ਮਾਣ, ਸਾਡੇ ਗੁਰੂ ਜੀ ਸਰਦਾਰ ਮਨਮੋਹਨ ਸਿੰਘ ਜੀ ਦਾਊ ਸਾਹਿਬ, ਪ੍ਰਧਾਨ ਪੁਆਧੀ ਪੰਜਾਬੀ ਸੱਥ, ਸਾਡੇ ਪੁਆਧ ਇਲਾਕੇ ਦਾ ਮਾਣ ਪੀ ਸੀ ਐਸ ਅਧਿਕਾਰੀ ਸ਼੍ਰੀ ਤੇਜਦੀਪ ਸਿੰਘ ਜੀ ਸੈਣੀ ਸਾਹਿਬ, ਜੁਆਇੰਟ ਸੈਕਟਰੀ ਸੈਕਟਰੀਏਟ ਐਡਮਿਨਿਸਟ੍ਰੇਸ਼ਨ, ਸਾਡੇ ਪੁਆਧ ਇਲਾਕੇ ਦਾ ਮਾਣ ਸਰਦਾਰ ਬਲਵੀਰ ਸਿੰਘ ਜੀ ਢੋਲ, P C S retired officer association ਦੇ ਪ੍ਰਧਾਨ ਸਾਹਿਬ, ਵਿਸ਼ਵ ਪੰਜਾਬੀ ਪ੍ਰਚਾਰ ਸਭਾ ਦੇ ਪ੍ਰਧਾਨ, ਜਿਨ੍ਹਾਂ ਨੇ ਆਪਣੀ ਉਮਰ ਤੋਂ ਵੱਧ ਇੱਕ ਸੌ ਦਸ ਕਿਤਾਬਾਂ ਲਿਖ ਕੇ ਰਿਕਾਰਡ ਕਾਇਮ ਕੀਤਾ ਤੇ ਅਖਬਾਰਾਂ ਵਿੱਚ ਆਪਾਂ ਉਹਨਾਂ ਦੇ ਲੇਖ ਅਕਸਰ ਪੜ੍ਹਦੇ ਰਹਿੰਦੇ ਹਾਂ, ਸਰਦਾਰ ਪ੍ਰਿੰਸੀਪਲ ਬਹਾਦਰ ਸਿੰਘ ਜੀ ਗੋਸਲ ਸਾਹਿਬ, ਕਵੀ ਮੰਚ ਮੋਹਾਲੀ ਦੇ ਪ੍ਰਧਾਨ ਭਗਤ ਰਾਮ ਰੰਗਾੜਾ ਜੀ ਤੇ ਸਰ ਗੁਰਮੀਤ ਸਿੰਘ ਜੀ ਜੌੜਾ ਸਾਹਿਬ, ਰਾਜਕੁਮਾਰ ਸਾਹੋਵਾਲੀਆ ਜੀ, ਦਵਿੰਦਰ ਜੁਗਨੀ ਜੀ, ਚਰਨਜੀਤ ਸਿੰਘ ਜੀ ਧਾਲੀਵਾਲ ਸਾਹਿਬ, ਸਾਡੇ ਪਿੰਡ ਦੇ ਸਰਪੰਚ ਜਤਿੰਦਰ ਸਿੰਘ ਜੀ ਧਾਲੀਵਾਲ, ਸ਼੍ਰੀ ਰਵਿੰਦਰਪੁਰੀ ਜੀ, ਸੈਕਟਰੀ ਸਾਹਿਬ ਰਿਟਾਇਰਡ ਵਿਧਾਨ ਸਭਾ ਸਰਿੰਦਰਪਾਲ ਸਿੰਘ ਜੀ ਤੇ ਸਾਡੇ ਅੰਕਲ ਜੀ ਸੁਖਵਿੰਦਰ ਸਿੰਘ ਜੀ ਦੇਸੂ ਮਾਜਰਾ। ਸਾਰੇ ਮੈਂ ਕਿਹਦਾ ਕਿਹਦਾ ਨਾਮ ਲਵਾਂ, ਸੋਮਨ ਸਾਹਿਬ, ਗੁਰਮੀਤ ਸਿੰਘ ਜੀ, ਪਰਮ ਸਿੰਘ ਭੁਵਾਲ ਜੀ, ਡਾਕਟਰ ਗੁਰਦਰਸ਼ਨ ਸਿੰਘ ਜੀ ਜੰਮੂ ਜੀ, ਬਹੁਤ ਦੂਰ ਦੂਰ ਤੋਂ ਆਏ ਹੋਏ ਹੈ ਸਾਡੇ ਡਾਕਟਰ ਬਲਰਾਮ ਸ਼ਰਮਾ ਜੀ, ਲੋਕਨਾਥ ਸ਼ਰਮਾ ਜੀ, ਸਾਰਿਆਂ ਦੇ ਨਾਲ ਨਿੱਘਾ ਸਵਾਗਤ, ਜੀ ਆਇਆਂ ਨੂੰ। ਤੁਸੀਂ ਘਰ ਸਾਡੇ ਆਏ, ਅਸੀਂ ਫੁੱਲੇ ਨਾ ਸਮਾਏ, ਸਾਡੇ ਘਰ ਤਸ਼ਰੀਫ ਲਿਆਏ ਨੂੰ ਸਾਡੇ ਸਾਰਿਆਂ ਵੱਲੋਂ ਜੀ ਆਇਆਂ। ਅੱਜ ਦਾ ਇਹ ਜੋ ਪੁਸਤਕ ਦਾ ਰਿਲੀਜ਼ ਦਾ ਪ੍ਰੋਗਰਾਮ ਹੈ, ਮੈਨੂੰ ਉਮੀਦ ਨਹੀਂ ਸੀ ਹੈ ਵੀ ਇੰਨੀਆਂ ਕੁਰਸੀਆਂ ਥੋੜੀਆਂ ਰਹਿ ਰਹੀਆਂ, ਮੈਂ ਮਾਫੀ ਵੀ ਚਾਹੁੰਦਾ ਹਾਂ, ਜੇ ਮੈਨੂੰ ਪਤਾ ਹੁੰਦਾ ਮੈਂ ਅੰਦਰਲਾ ਵੱਡਾ ਹਾਲ ਬੁੱਕ ਕਰ ਲੈਂਦਾ। ਚਲੋ ਕੋਈ ਗੱਲ ਨਹੀਂ। ਤੇ ਇਹ ਜਿਹੜੀ ਪੁਸਤਕ ਅੱਜ ਰਿਲੀਜ਼ ਹੋਣ ਜਾ ਰਹੀ ਹੈ ਸਾਡੇ ਪਿੰਡ ਤੋਂ, ਮੇਰੇ ਪਿੰਡ ਮੁੱਲਾਂਪੁਰ ਗਰੀਬਦਾਸ ਹੈ। ਥੋੜ੍ਹਾ ਜਿਹਾ ਮੈਂ ਆਪਣੇ ਬਾਰੇ ਵੀ ਦੱਸਦਾ। ਨਾਮ ਮਲਕੀਤ ਸਿੰਘ ਔਜਲਾ ਮੇਰਾ, ਚੰਡੀਗੜ੍ਹ ਨੇੜੇ ਮੁੱਲਾਂਪੁਰ ਗ੍ਰਾਮ। ਸਿਵਲ ਸਕੱਤਰੇਤ ਕਰਾਂ ਨੌਕਰੀ, ਲਿਖਤਾਂ ਦੀ ਨਾਲ ਚੱਕੀ ਫਿਰਾਂ ਟੋਕਰੀ। ਮੈਂ ਨਹੀਂ ਕਹਿੰਦਾ ਮੈਂ ਕੋਈ ਸਾਹਿਤਕਾਰ ਹਾਂ, ਨਾ ਮੈਂ ਗਵੱਈਆ, ਨਾ ਮੈਂ ਗੀਤਕਾਰ ਹਾਂ। ਸ਼ਹਿਰਾਂ ਦੇ ਫਨਕਾਰਾਂ ਦੇ ਨਾਲ ਸਾਡੀ ਯਾਰੀ ਹੈ, ਬਸ ਇਸੇ ਮਾਣ 'ਚ ਲਿਖਣ ਦਾ ਕੰਮ ਰੱਖਿਆ ਜਾਰੀ ਹੈ। ਬਾਪ ਮਰ ਗਿਆ ਛੋਟੀ ਉਮਰੇ, ਉੱਠ ਗਿਆ ਸਿਰ ਤੋਂ ਸਾਇਆ ਸੀ। ਮੇਰੇ ਪਿੰਡ ਤੋਂ ਬੈਠੇ ਆ ਸਾਡੇ ਵੱਡੇ ਭਰਾ, ਪਤਾ ਇਹਨਾਂ ਨੂੰ ਮੇਰੇ ਬਾਰੇ। ਬਾਪ ਮਰ ਗਿਆ ਛੋਟੀ ਉਮਰੇ, ਉੱਠ ਗਿਆ ਸਿਰ ਤੋਂ ਸਾਇਆ ਸੀ। ਬੜਾ ਔਖਾ ਮੈਂ ਬਚਪਨ ਦੇ ਵਿੱਚ ਆਪਣਾ ਵਕਤ ਲੰਘਾਇਆ ਸੀ। ਸ਼ੁਕਰ ਹੈ ਰੱਬ ਦਾ ਜਿਸ ਨੇ ਮੇਰੀ ਮਿਹਨਤ ਦਾ ਮੁੱਲ ਪਾ ਦਿੱਤਾ, ਲਾ ਕੇ ਜੱਟ ਸੁਹਾਗੇ ਉੱਤੇ ਦਫ਼ਤਰ ਵਿੱਚ ਬਿਠਾ ਦਿੱਤਾ। ਨੌ ਮੰਤਰੀ ਸਾਹਿਬਾਨਾਂ ਨੇ ਨੌ ਮੰਤਰੀ ਸਾਹਿਬਾਨਾਂ ਦੇ ਦਫ਼ਤਰ ਵਿੱਚ ਕੰਮ ਕੀਤਾ, ਦੋ ਗਵਰਨਰ ਸਾਹਿਬਾਨਾਂ ਦੇ ਦਫ਼ਤਰ ਵਿੱਚ ਕੰਮ ਕੀਤਾ। ਥੋਤੋਂ ਕਾਹਦਾ ਪਰਦਾ।
ਨਿੱਜੀ ਸਕੱਤਰ ਵਜੋਂ ਮਲਕੀਤ ਔਜਲਾ ਸੈਕਟਰੀਏਟ ਵਿੱਚ ਕੰਮ ਕਰਦਾ। ਸੋ ਇਹ ਥੋੜ੍ਹਾ ਜਿਹਾ ਮੇਰਾ ਆਪਣਾ ਇਹ ਜਾਣ ਪਛਾਣ ਹੈ। ਕਾਫੀ ਲੰਮੀ ਚੌੜੀਆਂ ਗੱਲਾਂ ਨੇ। ਕਾਫੀ ਪਹਿਲੀ ਮੇਰੀ ਕੋਈ ਪੁਸਤਕ ਰਿਲੀਜ਼ ਹੋਈ ਸੀ, ਸੁਰਜੀਤ ਬਿੰਦਰਖੀਆ ਜੀਵਨ ਤੇ ਗਾਇਕੀ, ਗਵਰਨਰ ਸਾਹਿਬ ਨੇ ਰਿਲੀਜ਼ ਕਰੀ ਸੀ ਗਵਰਨਰ ਹਾਊਸ 'ਚ। ਫਿਰ ਕਾਫੀ ਹੋਰ ਚੱਲਦਾ ਸਫ਼ਰ। ਇਹ ਨਵੀਂ ਕਿਤਾਬ ਜਿਹੜੀ ਮਹਿਮਾ ਸਿੰਘ ਧਾਲੀਵਾਲ ਦੀ, ਇਹ ਐਕਚੁਅਲ ਇਹ ਕਿਤਾਬ ਮੈਂ ਤਾਂ ਸੰਪਾਦਨਾ ਕਰੀ ਹੈ, ਇਹਨੂੰ ਤਰਤੀਬ ਕਰਿਆ ਹੈਗਾ, ਇਹ ਧਾਲੀਵਾਲ ਸਾਹਿਬ ਨੇ ਆਪ ਲਿਖੀ ਹੈ ਜੀ। ਉੱਨੀ ਸੌ ਤੇਰਾਂ 'ਚ ਪੈਦਾ ਹੋਏ, ਬੜਾ ਸੰਘਰਸ਼ ਕੀਤਾ, ਫੌਜ 'ਚ ਗਏ, ਉੱਥੇ ਜਾ ਕੇ ਗਦਰੀ ਬਾਬਿਆਂ ਦੇ ਨਾਲ ਸੰਪਰਕ 'ਚ ਆ ਗਏ, ਲਿਟਰੇਚਰ ਫੜਿਆ ਗਿਆ ਜੋ ਦੇਸ਼ ਵਿਰੋਧੀ ਸੀ, ਉਹਦੇ ਗਿਣਿਆ ਜਾਂਦਾ ਸੀ ਅੰਗਰੇਜ਼ਾਂ ਦੇ ਟਾਈਮ। ਜੇਲ੍ਹ ਹੋ ਗਈ, ਜੇਲ੍ਹ ਕੱਟੀ, ਫਿਰ ਆਜ਼ਾਦੀ ਮਿਲੀ ਦੇਸ਼ ਨੂੰ, ਪਿੰਡ 'ਚ ਇਹਨਾਂ ਨੂੰ ਕੈਦ ਕਰਕੇ ਰੱਖਿਆ। ਉਸ ਤੋਂ ਬਾਅਦ ਪਿੰਡ ਦੀ ਸੇਵਾ ਕੀਤੀ। ਜਦੋਂ ਅਸੀਂ ਛੋਟੇ ਸੀ, ਉੱਨੀ ਸੌ ਅਠਾਸੀ ਡੈਥ ਹੋਈ, ਮੈਂ ਸਤਾਸੀ ਦਸਵੀਂ ਕੀਤੀ ਸੀ। ਕਿਲੇ ਵਾਲੇ ਸਕੂਲ 'ਚ ਮੈਂ ਪੜ੍ਹਦਾ ਸੀ, ਗੁਰੂ ਗਰੀਬਦਾਸ ਦਾ ਕਿਲਾ ਬਣਾਇਆ ਹੋਇਆ ਸਾਡੇ ਪਿੰਡ ਦਾ, ਕਿਤਾਬ 'ਚ ਵੀ ਜ਼ਿਕਰ ਹੈ ਉਹਦਾ। ਮੇਰੇ ਘਰ ਦੇ ਰਸਤੇ ਵਿੱਚ ਇਹਨਾਂ ਦਾ ਘਰ ਸੀ, ਧਾਲੀਵਾਲ ਲੰਬੜਾਂ ਦੇ ਘਰ ਨੇ, ਚਰਨਜੀਤ ਸਿੰਘ ਜੀ ਉਹਨਾਂ ਬੈਠੇ ਹੈਗੇ। ਤੇ ਉੱਥੋਂ ਜਦੋਂ ਮੈਂ ਲੰਘਦਾ ਸੀ, ਮੈਂ ਦੇਖਦਾ ਹੁੰਦਾ ਸੀ, ਮੈਨੂੰ ਪਤਾ ਨਹੀਂ ਸੀ ਸਮਾਂ, ਗੱਲ ਉੱਥੇ ਆ ਸੀ ਸਮਾਂ ਵੀ ਇਹ ਵੀ ਆਊਗਾ, ਮੈਂ ਲਿਖਾਂਗਾ ਇਹਨਾਂ ਦੀ ਕਿਤਾਬ। ਇਹ ਕਦੇ ਕਿਸੇ ਨਾਲ ਗੱਲ ਕਰਦੇ ਹੁੰਦੇ ਸੀ, ਕਦੇ ਬੈਠੇ ਹੁੰਦੇ ਸੀ, ਕਦੇ ਖੜੇ ਹੁੰਦੇ ਸੀ। ਪਿੰਡ 'ਚ ਲਾਇਬ੍ਰੇਰੀ ਬਣਾਈ ਤਰਾਸੀ 'ਚ ਇਹਨਾਂ ਨੇ, ਉੱਥੇ ਮੈਂ ਵੀ ਅਖਬਾਰਾਂ ਪੜ੍ਹਦਾ ਰਿਹਾ। ਉਦੋਂ ਮੈਨੂੰ ਇੰਨਾ ਨਹੀਂ ਸੀ ਪਤਾ ਵੀ ਇਹਨਾਂ ਦੀ ਇੰਨੀ ਦੇਣ ਹੈਗੀ, ਇੰਨਾ ਇਹਨਾਂ ਦੀ ਜੀਵਨ ਦਾ ਸੰਘਰਸ਼ ਕੀਤਾ ਹੋਇਆ ਹੈਗਾ। ਤੇ ਪਿੱਛੇ ਜਿਹੇ ਇਹਨਾਂ ਦੇ ਬੇ- ਪਰਿਵਾਰ ਕੈਨੇਡਾ ਦੇ ਵਿੱਚ ਰਹਿ ਰਿਹਾ ਹੈ। ਰਜਿੰਦਰ ਸਿੰਘ ਜੀ ਰਾਜ ਧਾਲੀਵਾਲ ਜੀ ਆਏ, ਚਰਨਜੀਤ ਸਿੰਘ ਜੀ ਨਾਲ ਇਹਨਾਂ ਦੇ ਭਤੀਜੇ ਬੈਠੇ ਨੇ ਤੇ ਭਤੀਜ ਬਹੂ ਇਹਨਾਂ ਦੀ ਅਰਜ- ਮੈਡਮ ਰਵਿੰਦਰਪਾਲ ਕੌਰ ਜੀ ਬੈਠੇ ਨੇ, ਬੀ ਪੀ ਈ ਓ ਰਿਟਾਇਰਡ ਨੇ ਸਾਡੇ ਮੋਹਾਲੀ ਤੋਂ। ਤੇ ਇਹਨਾਂ ਨੇ ਆ ਕੇ ਮੈਨੂੰ ਖਰੜਾ ਦਿੱਤਾ, ਉਹਨਾਂ ਦਾ ਹੱਥ ਲਿਖਤ ਸੀ, ਕੁਛ ਉਰਦੂ ਵਿੱਚ ਸੀ, ਕੁਛ ਪੰਜਾਬੀ ਵਿੱਚ ਸੀ, ਕਾਫੀ ਲਿਖਿਆ ਹੋਇਆ, ਪਿੰਡ ਬਾਰੇ ਵੀ ਲਿਖਿਆ ਹੋਇਆ, ਮੇਰੇ ਵੀ ਜਾਣਕਾਰੀ 'ਚ ਵਾਧਾ ਹੋਇਆ। ਫਿਰ ਉਸ ਤੋਂ ਬਾਅਦ ਇਹ ਪੁਸਤਕ ਛਪਾਈ ਸੀ, ਕਾਫੀ ਦੇਰ ਹੋ ਗਈ, ਫਰਵਰੀ ਦੀ ਛਪੀ ਹੋਈ ਹੈ। ਅਸੀਂ ਵੇਟ ਕਰ ਰਹੇ ਸੀ ਜੇ ਇਹਨਾਂ ਦਾ ਪਰਿਵਾਰ ਆ ਜਾਂਦਾ, ਪਰ ਉਹ ਕਿਸੇ ਕਾਰਨ ਆ ਨਹੀਂ ਸਕਿਆ। ਉਹਨਾਂ ਨੇ ਥੋੜ੍ਹਾ ਜਿਹਾ ਮਾਫੀ ਵੀ ਮੰਗੀ ਹੈ ਤੇ ਅਹ, ਵਧਾਈ ਵੀ ਦਿੱਤੀ ਹੈ, ਸ਼ੁਭ ਕਾਮਨਾਵਾਂ ਭੇਜੀਆਂ ਨੇ। ਤੁਹਾਡਾ ਸਾਰਿਆਂ ਦਾ ਉਹਨਾਂ ਵੱਲੋਂ ਵੀ ਮੈਂ ਜੀ ਆਇਆਂ ਨੂੰ ਕਹਿੰਦਾ, ਸਵਾਗਤ ਕਰਦਾ ਹਾਂ ਤੇ ਸਾਰਿਆਂ ਦਾ ਤੁਹਾਡਾ ਸਵਾਗਤ, ਜੀ ਆਇਆਂ ਨੂੰ। ਤੇ ਸਾਰਿਆਂ ਦੇ ਗੱਲਾਂ ਬਾਤਾਂ ਵਿਚਾਰ ਸੁਣ ਕੇ ਜਾਣਾ ਤੇ ਬਾਕੀ ਗੱਲਾਂ ਬਾਤਾਂ ਮੈਂ ਫੇਰ ਕਰਾਂਗਾ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਔਜਲਾ ਔਜਲਾ ਜੀ, ਤੁਸੀਂ ਬੜੇ ਹੀ ਸੰਖੇਪ ਸ਼ਬਦਾਂ ਵਿੱਚ ਆਪਣੇ ਬਾਰੇ ਵੀ ਜਾਣਕਾਰੀ ਦਿੱਤੀ, ਆਪਣੇ ਕੰਮ ਬਾਰੇ ਵੀ ਦੱਸਿਆ, ਸਾਹਿਤ ਬਾਰੇ ਵੀ ਦੱਸਿਆ। ਤੁਹਾਡਾ ਬਹੁਤ ਬਹੁਤ ਧੰਨਵਾਦ।
Thank you ਜੀ। ਸੋ ਸਾਡੇ ਉਸਤਾਦ ਗੁਰੂ ਜੀ ਦਾਊ ਸਾਹਿਬ ਨੇ ਬੋਲਣਾ ਸੀ ਤੇ ਮੈਨੂੰ ਹੁਕਮ ਹੋ ਗਿਆ ਅਠਾਈ ਪਿੰਡ ਉਜੜਿਆਂ ਦਾ ਜ਼ਿਕਰ ਕਰਨਾ। ਵੈਸੇ ਦਾਊ ਸਾਹਿਬ ਨੇ ਕਿਤਾਬ ਲਿਖੀ ਹੋਈ ਪੁਆਧ ਨੇ ਚੰਡੀਗੜ੍ਹ ਨੇ ਲੋਪ ਕੀਤੇ ਪੁਆਧੀ ਪਿੰਡ, ਉਹ ਜ਼ਰੂਰ ਪੜ੍ਹਿਓ, ਉਹ ਕਿਤਾਬ 'ਚ ਸਾਰੇ ਪਿੰਡਾਂ ਦਾ ਜ਼ਿਕਰ ਹੈ। ਮੈਂ ਵੀ ਕਿਸੇ ਟਾਈਮ ਦੋ ਹਜ਼ਾਰ ਅੱਠ 'ਚ ਲਿਖਿਆ ਸੀ ਇਹਨਾਂ ਬਾਰੇ। ਇੱਕ ਗੀਤ ਦੇ ਰੂਪ 'ਚ, ਸਿਰਫ ਦੋ ਮਿੰਟ ਦਾ ਗੀਤ ਹੈ, ਧਿਆਨ ਨਾਲ ਸੁਣਿਓ। ਪੰਜਾਬ ਦੀ ਤਰਾਸਦੀ ਹੈ ਇਹ ਮੈਂ ਬਿਆਨ ਕਰਨ ਲੱਗਾ। ਉੱਨੀ ਸੌ ਸੰਤਾਲੀ ਦੇ ਵਿੱਚ ਦੇਸ਼ ਆਜ਼ਾਦ ਕਰਾਇਆ ਸੀ। ਉਹ ਸੰਨ ਸੰਤਾਲੀ ਦੇ ਵਿੱਚ ਆਪਾਂ ਦੇਸ਼ ਆਜ਼ਾਦ ਕਰਾਇਆ ਸੀ। ਇਹ ਵੀ ਸਮਝੋ ਉਸ ਦਿਨ ਆਪਾਂ ਪੰਜਾਬ ਤੋਂ ਫਾੜ ਕਰਾਇਆ ਸੀ। ਰਾਜਧਾਨੀ ਲਾਹੌਰ ਲਹਿੰਦੇ ਵਾਲਿਆਂ ਹਿੱਸੇ ਆ ਗਈ ਸੀ। ਚੜ੍ਹਦੇ ਪੰਜਾਬ ਨੂੰ ਰਾਜਧਾਨੀ ਦੀ ਚਿੰਤਾ ਵੱਢ ਵੱਢ ਖਾ ਗਈ ਸੀ। ਪੰਜਾਹ ਲੱਖ ਦਾ ਉਦੋਂ ਲੈ ਕੇ ਕਰਜ਼ਾ ਪੰਜਾਬ ਨੇ ਕੰਮ ਚਲਾਇਆ ਸੀ। ਅਠਾਈ ਪਿੰਡਾਂ ਨੂੰ ਉਜਾੜ ਕੇ ਲੋਕੋ ਚੰਡੀਗੜ੍ਹ ਵਸਾਇਆ ਸੀ। ਅਠਾਈ ਪਿੰਡਾਂ ਦੇ ਉੱਤੇ ਲੋਕੋ ਚੰਡੀਗੜ੍ਹ ਵਸਾਇਆ ਸੀ। ਅਠਾਈ ਪਿੰਡ ਕਿਹੜੇ ਸੀ? ਉਹ ਕੈਲੜ, ਕੰਥਾਲਾ, ਭੰਗੀ ਮਾਜਰਾ, ਦਤਾਰਪੁਰ, ਬੇਚਰਾਗ ਮੌਜੇ ਸੀਗੇ ਝੁਮਰੂ ਨਿਜ਼ਾਮਪੁਰ, ਫੈਦਾ ਗੁਰਦਾਸਪੁਰਾ, ਕਾਂਜੀ ਮਾਜਰਾ, ਬਜਵਾੜਾ ਬਜਵਾੜੀ, ਮਹਿਲੇ ਮਾਜਰਾ, ਬੜੈਗ, ਪਟੇਲਾ, ਬਡਹੇੜੀ, ਗਜਹੇੜੀ, ਪਲਸੌਰਾ ਤੇ ਅਟਾਵਾ ਜਿਹੇ ਪਿੰਡ ਸੀ, ਜਿੱਥੇ ਹੁਣ ਚੰਡੀਗੜ੍ਹ ਸ਼ਹਿਰ ਵਸਦਾ। ਇੱਥੋਂ ਉਜੜੇ ਪੁਆਧ ਦੇ ਅਠਾਈ ਪਿੰਡ ਜੀ। ਸ਼ਾਹਪੁਰ, ਫਤਿਹਗੜ੍ਹ, ਮਾਦੜਿਆਂ ਖੇੜੀ, ਰੁੜਕੀ ਪੜਾਓ ਕਰਸਾਨ ਦਲਹੇੜੀ, ਜੈਪੁਰਾ, ਸਜਾਦਪੁਰਾ, ਸੈਣੀ ਮਾਜਰਾ, ਕਾਲੀ ਬੜ ਨਗਲਾ ਤੇ ਬੈਰ ਮਾਜਰਾ। ਉਹ ਬਾਕੀ ਰਹਿੰਦੇ ਪੁੱਛ ਲੈਣਾ ਔਜਲੇ ਨੂੰ ਜਾ ਕੇ, ਜਿਹਦਾ ਨੇੜੇ ਹੀ ਹੈ ਮੁੱਲਾਂਪੁਰ ਪਿੰਡ ਨੀ। ਜਿੱਥੇ ਹੁਣ ਚੰਡੀਗੜ੍ਹ ਸ਼ਹਿਰ ਵਸਦਾ, ਇੱਥੇ ਹੁੰਦੇ ਸੀ ਪੁਆਧ ਦੇ ਅਠਾਈ ਪਿੰਡ ਜੀ। ਜਿੱਥੇ ਹੁਣ ਚੰਡੀਗੜ੍ਹ ਸ਼ਹਿਰ ਵਸਦਾ, ਇੱਥੋਂ ਉਜੜੇ ਪੁਆਧ ਦੇ ਅਠਾਈ ਪਿੰਡ ਜੀ। ਉਹ ਗੁਰੂਆਂ ਪੀਰਾਂ ਦੀ ਇਹ ਧਰਤੀ ਦੇਖੋ ਕੈਸੀ ਹਾਲਤ ਕਰਤੀ। ਗੁਰੂਆਂ ਪੀਰਾਂ ਦੀ ਇਹ ਧਰਤੀ ਦੇਖੋ ਕੈਸੀ ਹਾਲਤ ਕਰਤੀ। ਵੰਡ ਵੇਲੇ ਦੋ ਟੁਕੜੇ ਕੀਤਾ, ਵੰਡ ਵੇਲੇ ਦੋ ਟੁਕੜੇ ਕੀਤਾ, ਮਗਰੋਂ ਤਿੰਨ ਤਿਹਾਈ। ਪੰਜਾਬ ਮੇਰੇ ਨੂੰ ਜੋੜਨ ਦੀ ਹਾਏ ਮੁੜ ਕੇ ਰੁੱਤ ਨਾ ਆਈ। ਪੰਜਾਬ ਮੇਰੇ ਨੂੰ ਜੋੜਨ ਦੀ ਉਹ ਮੁੜ ਕੇ ਰੁੱਤ ਨਾ ਆਈ। ਉਹ ਵਿੱਚ ਵਿਰਾਸਤ ਮਿਲਿਆ ਕਰਜ਼ਾ ਜਦੋਂ ਲਾਹੌਰ ਨੂੰ ਛੱਡਿਆ ਸੀ।
ਰਾਜਧਾਨੀ ਦੀ ਖਾਤਰ ਝੰਡਾ ਵਿੱਚ ਪੁਆਧ ਦੇ ਗੱਡਿਆ ਸੀ। ਉਹ ਚੰਡੀਗੜ੍ਹ ਫਿਰ ਪਿਆ ਵਸਾਉਣਾ, ਚੰਡੀਗੜ੍ਹ ਫਿਰ ਪਿਆ ਵਸਾਉਣਾ, ਉਜੜੇ ਪਿੰਡ ਅਠਾਈ। ਪੰਜਾਬ ਮੇਰੇ ਨੂੰ ਜੋੜਨ ਦੀ ਹੋ ਮੁੜ ਕੇ ਰੁੱਤ ਨਾ ਆਈ। ਪੰਜਾਬ ਮੇਰੇ ਨੂੰ ਜੋੜਨ ਦੀ ਹਾਏ ਮੁੜ ਕੇ ਰੁੱਤ ਨਾ ਆਈ। ਉਹ ਜਾਬਰ ਜਦ ਵੀ ਚੜ੍ਹ ਕੇ ਆਇਆ, ਠੋਕਿਆ ਸਦਾ ਪੰਜਾਬੀਆਂ ਨੇ। ਦੇਸ਼ ਮੇਰੇ ਤੇ ਦੁਸ਼ਮਣ ਦਾ ਰਾਹ ਰੋਕਿਆ ਸਦਾ ਪੰਜਾਬੀਆਂ ਨੇ। ਇੱਕੋ ਝੋਲਾ ਦਿਲ ਦੇ ਅੰਦਰ, ਇੱਕੋ ਝੋਲਾ ਦਿਲ ਦੇ ਅੰਦਰ, ਕਦਰ ਕਿਸੇ ਨਾ ਪਾਈ। ਪੰਜਾਬ ਮੇਰੇ ਨੂੰ ਜੋੜਨ ਦੀ ਹਾਏ ਮੁੜ ਕੇ ਰੁੱਤ ਨਾ ਆਈ। ਪੰਜਾਬ ਮੇਰੇ ਨੂੰ ਜੋੜਨ ਦੀ ਹੋ ਮੁੜ ਕੇ ਰੁੱਤ ਨਾ ਆਈ। ਉਹ ਰੀਸ ਕਿਸੇ ਤੋਂ ਕਰਨੀ ਹੋਣੀ, ਐਸੇ ਝੰਡੇ ਝੁਲਾਏ ਨੇ। ਦੁਨੀਆ ਵਿੱਚ ਮਲਕੀਤ ਔਜਲੇ ਪੁੱਤ ਪੰਜਾਬ ਦੇ ਛਾਏ ਨੇ। ਉਹ ਜਿਸ ਮਹਿਫਲ ਵਿੱਚ ਹੋਣ ਪੰਜਾਬੀ, ਜਿਸ ਮਹਿਫਲ ਵਿੱਚ ਹੋਣ ਪੰਜਾਬੀ, ਰੌਣਕ ਦੂਣ ਸਵਾਈ। ਪੰਜਾਬ ਮੇਰੇ ਨੂੰ ਜੋੜਨ ਦੀ ਹੋ ਮੁੜ ਕੇ ਰੁੱਤ ਨਾ ਆਈ। ਪੰਜਾਬ ਮੇਰੇ ਨੂੰ ਜੋੜਨ ਦੀ ਕਿਉਂ ਮੁੜ ਕੇ ਰੁੱਤ ਨਾ ਆਈ।
ਵਾਹ ਜੀ ਵਾਹ, ਬਹੁਤ ਖੂਬ, ਬਹੁਤ ਖੂਬ।
ਸਾਡੇ ਗੁਰੂ ਜੀ, ਅੱਜ ਦੇ ਮੁੱਖ ਮਹਿਮਾਨ ਸਰਦਾਰ ਮਨਮੋਹਨ ਸਿੰਘ ਜੀ ਦਾਊ ਸਾਹਿਬ, ਬੇਨਤੀ ਕਰਾਂਗਾ ਆ ਕੇ ਆਪਣੇ ਵਿਚਾਰ ਪੇਸ਼ ਕਰਨ ਤੇ ਪ੍ਰੋਗਰਾਮ ਦੀ ਸਮਾਪਤੀ ਕਰਨ ਜੀ। Thank you.